ਸੁਲਤਾਨਪੁਰ ਲੋਧੀ ਦਾ ਪਿੰਡ ਡਡਵਿੰਡੀ ਉਸ ਸਮੇਂ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ, ਜਦੋਂ ਵੱਡੀ ਗਿਣਤੀ ਵਿੱਚ ਪੁਲਿਸ ਵੱਲ ਅਤੇ ਪ੍ਰਸ਼ਾਸਨ ਵੱਲੋਂ ਨੈਸ਼ਨਲ ਹਾਈਵੇ ਅਥਾਰਟੀ ਦੁਆਰਾ ਉਸਾਰੇ ਜਾ ਰਹੇ ਐਕਸਪ੍ਰੈਸ ਵੇ ਦੇ ਜ਼ਮੀਨ ਦਾ ਕਬਜ਼ਾ ਲੈਣ ਦਾ ਸਮਾਂ ਆ ਗਿਆ। ਹਾਲਾਂਕਿ ਕਿਸਾਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਕਿਸਾਨਾਂ ਦਾ ਕਹਿਣਾ ਸੀ ਕਿ ਸਾਨੂੰ ਅਜੇ ਤੱਕ ਬਣਦਾ ਮੁਆਵਜ਼ਾ ਨਹੀਂ ਮਿਲਿਆ। ਦੂਜੇ ਪਾਸੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਸਾਨੂੰ ਅਜੇ ਤੱਕ ਕਿਸਾਨਾਂ ਵੱਲੋਂ ਖਾਤੇ ਨਹੀਂ ਦਿੱਤੇ ਗਏ। ਦੋ ਹਜ਼ਾਰ ਤੇਈ ਤੋਂ ਇਹ ਪ੍ਰੋਜੈਕਟ ਲੰਬਿਤ ਹੈ ਤੇ ਕਿਸਾਨ ਹੁਣ ਸੁਪਰੀਮ ਕੋਰਟ ਦੇ ਵਿੱਚੋਂ ਹੀ ਕੇਸ ਹਾਰ ਚੁੱਕੇ ਹਨ।
ਮੌਕੇ ਤੇ ਪਹੁੰਚੇ ਹੋ, ਕੀ ਹੈ ਮਾਮਲਾ ਜੀ?
Prem Kamal, Executive Engineer, National Highway Division, P W D Jalandhar.
ਠੀਕ ਹੈ ਜੀ।
ਅੱਜ ਅਸੀਂ ਡਡਵਿੰਡੀ ਪਿੰਡ 'ਚ ਨੈਸ਼ਨਲ ਹਾਈਵੇ ਸੱਤ ਸੌ ਤਿੰਨ ਤੇ ਇਹ ਤਿੰਨ ਕਿਲੋਮੀਟਰ ਮੀਟਰ ਦੇ ਵਿੱਚ ਅ, ਰੇਲਵੇ ਲਾਈਨ ਕ੍ਰੋਸਿੰਗ ਤੇ ਬਣਨ ਵਾਲੇ ਬ੍ਰਿਜ ਦੇ ਰੀਅਲਾਈਨਮੈਂਟ ਪ੍ਰੋਜੈਕਟ ਸੰਬੰਧੀ ਪਹੁੰਚੇ ਸੀਗੇ। ਇਹ project more Ministry of Road Transport ਦਾ ਹੈ। ਇਹ ਇਹ ਇੱਕ ਨੈਸ਼ਨਲ ਹਾਈਵੇ ਹੈ ਜਿਹਦਾ ਨੰਬਰ ਹੈ ਸੱਤ ਸੌ ਤਿੰਨ ਏ। ਅੱਜ ਪਿੰਡ ਵਾਸੀਆਂ ਵੱਲੋਂ ਇਹ ਦੋ ਹਜ਼ਾਰ ਤੇਈ ਤੋਂ ਪ੍ਰੋਜੈਕਟ ਮਿਨਿਸਟਰੀ ਨੇ ਉਲੀਕਿਆ ਹੋਇਆ ਸੀਗਾ, ਇਹਦੀ ਨੋਟੀਫਿਕੇਸ਼ਨ ਹੋ ਚੁੱਕੀ ਸੀ। ਪਿੰਡ ਵਾਸੀਆਂ ਵੱਲੋਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾ ਕੇ ਖਾਰਜ ਹੋ ਚੁੱਕਾ ਸੀਗਾ ਇਹਨਾਂ ਦੇ ਅਗੇਂਸਟ ਤੇ ਸਰਕਾਰ ਦੇ ਫੇਵਰ 'ਚ ਹੋ ਚੁੱਕਾ ਸੀਗਾ। ਅੱਜ ਅਸੀਂ ਉਸ ਤੋਂ ਉਸ ਉਪਰੰਤ ਅਸੀਂ ਇਹਨਾਂ ਨਾਲ ਕਾਫੀ ਸਾਰੇ ਡਾਇਲੋਗ ਕੀਤੇ, ਬਟ ਇਹਨਾਂ ਵੱਲੋਂ ਅਕਾਊਂਟ ਨੰਬਰ ਨਹੀਂ ਦਿੱਤੇ ਗਏ ਮਾਨਯੋਗ ਐਸਡੀਐਮ ਸਾਹਿਬ ਨੂੰ। ਉਸ ਉਪਰੰਤ ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ ਤੇ ਸਾਡੇ ਵਿਭਾਗ ਦੇ ਨਾਲ ਅੱਜ ਅਸੀਂ ਮੌਕੇ ਤੇ ਕਬਜ਼ਾ ਲੈਣ ਪਹੁੰਚੇ ਸੀਗੇ ਤੇ ਅੱਜ ਹੁਣ ਇਹ ਸਾਰੀ ਪ੍ਰਕਿਰਿਆ ਦੌਰਾਨ ਪਿੰਡ ਵਾਸੀਆਂ ਨਾਲ ਸਹਿਮਤੀ ਬਣੀ ਹੈ ਕਿ ਉਹ ਸਾਨੂੰ ਇਹ ਕਬਜ਼ਾ ਦੇਣਗੇ ਤੇ ਇੱਕ ਵੱਟ ਬਣਾਈ ਜਾਏਗੀ ਜ- ਸਾਡੇ ਅਲਾਈਨਮੈਂਟ ਦੇ ਅਲੋਂਗ ਤੇ ਉਹ ਕਬਜ਼ਾ ਇਹ ਸਾਡਾ ਰਿਟੇਨ ਕਰਨਗੇ, ਕਦੀ ਵੀ ਡਿਸਟਰਬ ਨਹੀਂ ਕਰਨਗੇ।
ਅਹ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਮਿਲਿਆ ਤੇ ਖਾਤਿਆਂ 'ਚ ਪੈਸੇ ਵੀ ਨਹੀਂ ਆਏ।
ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਆ ਕਿ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਇਹਨਾਂ ਨੂੰ ਖਾਤੇ ਲੈਣ ਦੇ ਸੰਬੰਧੀ। ਹੁਣ ਵੀ ਮਾਨਯੋਗ ਐਸਡੀਐਮ ਸਾਹਿਬ ਨੇ ਇਹਨਾਂ ਨੂੰ ਬਹੁਤ ਵਾਰੀ ਕਿਹਾ ਆ ਕੇ ਵੀ ਆਪਣੇ ਖਾਤੇ ਦਿੱਤੇ ਜਾਣ, ਪਰ ਇਹਨਾਂ ਵੱਲੋਂ ਜਿਹੜੇ ਆਪਣੇ ਖਾਤੇ ਦੇਣ ਤੋਂ ਮਨਾ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਹੀ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਸੀ।
ਉਹਨਾਂ ਦੀ ਮੰਗ ਹੈ ਕਿ ਜਿਹੜਾ ਝੋਨਾ ਵੱਢਣ ਦੀ ਇਜਾਜ਼ਤ ਉਹਨਾਂ ਨੂੰ ਦਿੱਤੀ ਜਾਵੇ, ਜਿਹੜਾ ਝੋਨਾ ਉਹਨਾਂ ਵੱਲੋਂ ਲਗਾਇਆ ਗਿਆ ਹੈ, ਪੁੱਤਾਂ ਵਾਂਗੂ ਪਾਲੀ ਫਸਲ ਹੈ।
ਸਰਕਾਰ ਵੱਲੋਂ ਬਹੁਤ ਸਾਰਾ ਸਮਾਂ ਦਿੱਤਾ ਗਿਆ ਸੀਗਾ, ਤਕਰੀਬਨ ਡੇਢ ਤੋਂ ਦੋ ਸਾਲ ਦਾ ਸਮਾਂ ਇਹਨਾਂ ਨੂੰ ਲੰਬਾ ਸਮਾਂ ਦਿੱਤਾ ਗਿਆ ਸੀਗਾ।
ਪਰ ਸੁਪਰੀਮ ਕੋਰਟ ਦੇ ਆਰਡਰਾਂ ਦੇ ਬਾਅਦ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਅੱਜ ਇੱਥੇ ਦਾ ਕਬਜ਼ਾ ਲੈਣ ਆਏ ਸੀਗੇ। ਉਸ ਸੰਬੰਧੀ ਸਹਿਮਤੀ ਬਣੀ ਆ ਕਿ ਇਹ ਕਬਜ਼ਾ ਦੇਣ ਲਈ ਤਿਆਰ ਨੇ ਤੇ ਉਸ ਸੰਬੰਧੀ ਪ੍ਰਕਿਰਿਆ ਜਿਹੜੀ ਆ ਚਾਲੂ ਕਰ ਦਿੱਤੀ ਗਈ ਆ।
ਹੁਣ ਝੋਨਾ ਹੁਣ ਜ਼ਿਮੀਂਦਾਰ ਨੂੰ ਵੱਢਣ ਨਹੀਂ ਦਿੱਤਾ ਜਾਊਗਾ?
ਝੋਨਾ ਇਹਨਾਂ ਦਾ ਜਿਹੜਾ ਝੋਨਾ ਜਿੰਨਾ ਅਸੀਂ ਕਬਜ਼ਾ ਲੈਣਾ, ਇਹਨਾਂ ਨੇ ਸਹਿਮਤੀ ਬਣੀ ਆ ਕਿ ਇੱਕ ਵੱਟ ਬਣਾ ਦਿੱਤੀ ਜਾਵੇ, ਉਹ ਕਬਜ਼ਾ ਅਸੀਂ ਵੱਟ ਕਦੀ ਨਹੀਂ ਡਿਸਟਰਬ ਕਰਾਂਗੇ ਤੇ ਬਾਕੀ ਜਿਹੜਾ ਇਹਨਾਂ ਝੋਨਾ ਜਿਹੜਾ ਆ ਲੱਗਾ ਰਹੇਗਾ।
ਠੀਕ ਹੈ ਜੀ।
ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਕਪੂਰਥਲਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਤੇ ਅੱਜ ਇੱਥੇ ਡਡਵਿੰਡੀ ਵਿੱਚ ਪ੍ਰਸ਼ਾਸਨ ਜੋ ਰੋਡ ਬਣ ਰਿਹਾ ਉਹਦਾ ਕਬਜ਼ਾ ਲੈਣ ਵਾਸਤੇ ਆਇਆ ਸੀ। ਅਸੀਂ ਇੱਥੇ ਪਹੁੰਚੇ ਹਾਂ ਤੇ ਬਾਕੀ ਇਹਨਾਂ ਕਿਸਾਨਾਂ ਨੂੰ ਪੁੱਛਿਆ ਕਿ ਇਹਨਾਂ ਦੇ ਕੋਈ ਖਾਤਿਆਂ 'ਚ ਪੈਸੇ ਨਹੀਂ ਸੀ ਪਵਾਏ ਗਏ, ਤੇ ਇੱਥੇ ਐਸਡੀਐਮ ਸਾਹਿਬ ਸੁਲਤਾਨਪੁਰ ਲੋਧੀ, ਡੀਐਸਪੀ ਸਾਹਿਬ ਸੁਲਤਾਨਪੁਰ ਲੋਧੀ, ਐਸਪੀ ਸਾਹਿਬ ਕਪੂਰਥਲਾ ਜੀ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਆ ਤੇ ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਆ ਜਾਣਗੇ ਤੇ ਇਹਦੋਂ ਟਾਈਮ ਵੱਧ ਨਹੀਂ ਲੱਗੂਗਾ। ਪੰਦਰਾਂ ਅਗਸਤ ਤੱਕ ਟਾਈਮ ਲਿਆ ਵਾ ਉਹਨਾਂ ਨੇ ਬਈ ਇਹਦੇ ਵਿੱਚ ਵਿੱਚ ਇਹਨੂੰ ਕਲੀਅਰ ਹੋ ਜਾਣਗੇ ਜਿਹੜੇ ਖਾਤਿਆਂ 'ਚ ਪੈਸੇ ਆ। ਉਹ ਤੋਂ ਬਾਅਦ ਜਿਹੜਾ ਕਬਜ਼ਾ ਸੀ ਉਹ ਅੱਗੇ ਨਿਸ਼ਾਨੀਆਂ ਤਾਂ ਲੱਗੀਆਂ ਸੀਗੀਆਂ, ਤੇ ਬਾਕੀ ਚਲੋ ਅੱਜ ਕਿਸਾਨਾਂ ਨੇ ਕਬਜ਼ਾ ਜਿਹੜਾ ਦੇ ਦਿੱਤਾ ਵਾ ਆਪਣੀ ਸਹਿਮਤੀ ਦੇ ਨਾਲ। ਇੱਕ ਹਫ਼ਤੇ ਦੇ ਟਾਈਮ ਵਿੱਚ ਵਿੱਚ ਜਿਹੜੇ ਪੈਸੇ ਪੇਮੈਂਟ ਇਹਨਾਂ ਦੇ ਖਾਤਿਆਂ 'ਚ ਆ ਜਾਊਗੀ। ਤੇ ਤੇ ਝੋਨਾ ਜਿਹੜਾ ਉਹਦਾ ਐਸਪੀ ਸਾਹਿਬ ਨੇ, ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਬਈ ਇਹ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਆ ਝੋਨੇ ਦੀ, ਇਹ ਬਰਬਾਦ ਨਹੀਂ ਹੁੰਦੇ ਤੂੰ ਇਹਨੂੰ ਸਿਰੇ ਲਾਵਾਂਗੇ ਅਸੀਂ ਜਿੱਦਾਂ ਵੀ ਹੈ। ਹਾਂਜੀ, ਕਿਸਾਨ ਜਿਹੜੇ ਆ ਉਹ ਵੀ ਇਸ ਗੱਲ, ਹਾਂਜੀ, ਉਹ ਇਸ
ਜਿਹੜੇ ਕਿਸਾਨ ਆ ਉਹ ਝੋਨਾ
ਵੱਢਣਗੇ।
ਝੋਨਾ ਵੱਢਣਗੇ ਜੀ, ਇਸ ਗੱਲ ਨਾਲ ਸਹਿਮਤੀ ਹੋਈ ਹੈ ਜੀ।
ਰਹਿਣ ਵਾਲੇ ਹੋ।
ਮੈਂ ਹਰਜਿੰਦਰ ਸਿੰਘ ਆ ਜੀ, ਮੇਰਾ ਨਾਂ ਢਡਵੀਨੀ ਦਾ ਰਹਿਣ ਵਾਲਾ, ਮਾਲਡਾਊਨ ਮੇਰਾ ਪਿੰਡ ਹੈ ਜੀ।
ਤੇ ਅੱਜ ਪ੍ਰਸ਼ਾਸਨ ਪਹੁੰਚਿਆ ਹੈ ਮੌਕੇ ਤੇ, ਕੀ ਮਾਮਲਾ ਪੂਰਾ?
ਮਾਮਲਾ ਕੁਛ ਨਹੀਂ ਸੀਗਾ ਜੀ, ਇਹਨਾਂ ਨੂੰ ਝੰਡੇ ਲਾਏ ਹੋਏ ਸੀ ਇਹਨਾਂ ਨੇ ਅੱਗੇ ਡੰਡੇ, ਇਹਨਾਂ ਨੂੰ ਕਿਸੇ ਨੇ ਰੋਕਿਆ ਨਹੀਂਗਾ ਅੱਗੇ, ਨਾ ਕਿਸੇ ਨੇ ਕੋਈ ਕਿਹਾ ਹੀ ਆ, ਡੰਡੇ ਲਾ ਗਏ ਆ। ਅੱਜ ਹਫਤਾ ਹੋ ਗਿਆ ਇਹਨਾਂ ਨੂੰ ਡੰਡੇ ਲਾਇਆ ਨੂੰ, ਕੋਈ ਬੰਦਾ ਕਿਸੇ ਨੇ ਪੱਟਣ ਵੀ ਨਹੀਂ ਵੀ ਆਇਆ ਅੱਜ ਵੀ ਕੋਈ ਹੋਵੇ। ਇਹਨਾਂ ਨੇ ਪਤਾ ਨਹੀਂ ਤਿੰਨ ਚਾਰ ਸੌ ਬੰਦਾ ਲਿਆ ਕੇ ਪੁਲਿਸ ਦਾ ਸਾਡੇ ਦਾਲੇ ਖੜਾ ਕਰ ਦਿੱਤਾ ਵਾ। ਪਤਾ ਨਹੀਂ ਕੀ ਆ, ਜੇਸੀਬੀ ਲਿਆਏ ਆ ਤੇ ਉਹ ਕਿਸਾਨ ਯੂਨੀਅਨ ਦੇ ਬੰਦੇ ਆਏ ਆ ਤੇ ਉਹ ਉਹਨਾਂ ਨੇ ਰਕਾਈਆਂ ਵਾ ਜੇਸੀਬੀਆਂ, ਚਾਰ ਜੇਸੀਬੀਆਂ ਇੱਥੇ ਵੜਦੀਆਂ ਸੀ, ਬੜੀਆਂ ਹੋਈਆਂ ਹੈਗੀਆਂ।
ਨਹੀਂ, ਇਹ ਕਬਜ਼ੇ ਦਾ ਮਾਮਲਾ ਵਾ?
ਕਬਜ਼ੇ ਦਾ ਮੁਆਵਜ਼ਾ ਕਬਲਾ ਕਬਜ਼ਾ ਅਸੀਂ ਕਿਹਾ ਸੀ ਇਹਨਾਂ ਨੂੰ ਵੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਝੋਨਾ ਵੱਢ ਲੈਣ ਦਿਓ, ਤੁਹਾਡੇ ਡੰਡੇ ਲੱਗੇ ਹੋਏ ਆ, ਕਬਜ਼ਾ ਅਸੀਂ ਤੁਹਾਨੂੰ ਆਪ ਦਵਾਵਾਂਗੇ ਉਸ ਟਾਈਮ।
ਜੀ।
ਹਾਂਜੀ, ਕਿਉਂ ਹੁਣ ਝੋਨਾ ਦੇਖੋ ਪੱਕਾ ਹੋਇਆ ਵਾ। ਹਾਂਜੀ, ਪੈਸਾ ਨਹੀਂ ਅਜੇ ਕੋਈ ਵੀ ਦਿੱਤਾ ਸਾਡੇ, ਨਾ ਖਾਤੇ 'ਚ ਆਇਆ ਨਾ ਸਾਨੂੰ ਇਹ ਪੈਸਾ ਦਿੱਤਾ ਹੀ ਆ।
ਪੈਸਾ ਨਹੀਂ ਦਿੱਤਾ ਕੋਈ।
ਸੜਕ ਦੇ ਮੁੱਢ ਮੇਰੀ ਪੈਲੀ ਆ ਉਹ ਫਾਟਕ ਦੇ ਕੋਲ, ਤੇ ਉਹ ਦੇਖ ਲਓ ਵੀ ਕੋਈ ਪੈਸਾ ਨਹੀਂ ਹੈ ਵੀ ਸੜਕ ਦੇ ਕਮਰਸ਼ੀਅਲ ਰੇਟ ਤੇ ਪੈਲੀ ਉਹ।
ਦੋ ਕਰੋੜ ਤੋਂ ਉੱਪਰ ਰੇਟ ਹੋਣਾ ਹੈ।
ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਨੇ ਵੀ ਦੋ ਕਰੋੜ ਸਾਨੂੰ ਮਿਲੇ। ਸਾਡਾ ਮੇਰਾ ਅੱਗੇ ਅੱਜ ਤੋਂ ਦਸ ਸਾਲ ਪਹਿਲੋਂ ਦੀ ਮੇਰੀ ਗੱਲ ਹੋਈ ਸੀ ਇੱਕ ਬੰਦੇ ਨਾਲ, ਉਹ ਕਰੋੜ ਰੁਪਈਆ ਮੈਨੂੰ ਦਵਾਉਂਦਾ ਸੀ ਇਕੱਲੇ ਦਾ। ਮੈਂ ਕਿਹਾ ਵੀ ਨਹੀਂ ਮੈਂ ਦੇਣਾ, ਮੈਨੂੰ ਆਹ ਨਹੀਂ ਪਤਾ, ਮੈਂ ਉਦੋਂ ਹੀ ਸਗੋਂ ਦੇ ਦਿੰਦਾ ਕਿਤੇ, ਚਲੋ ਆਹ ਤਾਂ ਉਦੋਂ ਪਹਿਲੀ ਸਵੱਲੀ ਸੀਗੀ, ਮੈਂ ਹੋਰ ਕਿਤੇ ਲੈ ਲੈਂਦਾ।
ਹੁਣ ਜੇ ਇਹ ਪੈਸੇ ਨਾ ਦੇਣਗੇ ਇਹਨੇ ਤਾਂ ਫਿਰ ਮਰਨਾ ਤਾਂ ਹੈਗਾ ਹੀ, ਅਸੀਂ ਮਰੇ ਪਏ ਹੀ ਆ।
ਅੱਜ ਪ੍ਰਸ਼ਾਸਨ ਹੁਣ ਕਬਜ਼ਾ ਕਰਕੇ ਜਾ ਰਿਹਾ, ਕੀ ਕਰ ਰਿਹਾ ਪ੍ਰਸ਼ਾਸਨ?
ਇਹਨਾਂ ਨੂੰ ਕਿਹਾ ਵਾ ਜੀ ਤੁਸੀਂ ਬੁਰਜੀਆਂ ਲਾ ਲਓ, ਬੁਰਜੀਆਂ ਲਾ ਲਓ, ਤੁਹਾਡਾ ਕਬਜ਼ਾ ਅੱਗੇ ਵੀ ਹੋਇਆ ਹੈ ਆ, ਬੁਰਜੀਆਂ ਲਾ ਲਓ ਤੇ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਇਹ ਹੁਣ ਕਹਿੰਦੇ ਜੀ ਅਸੀਂ ਵੱਟ ਪਾ ਕੇ ਜਾਣੀ ਆ। ਹੁਣ ਇਹ ਇਹ ਹੁਣ ਇਹ ਕੀ ਕਰਦੇ ਤੇ ਹੁਣ ਇਹਨਾਂ ਨੂੰ ਪਤਾ ਜੀ।